Samana ਦਾ ਜੋ ਤਹਿਸੀਲ ਰੋਡ ਹੈ, ਬੱਸ ਸਟੈਂਡ ਦੇ ਨਜ਼ਦੀਕ, ਇੱਕ ਸਾਲ ਤੋਂ ਵੱਧ ਵਕਤ ਹੋ ਗਿਆ ਸੜਕ ਟੁੱਟੀ ਪਈ ਹੈ। ਅਧਿਕਾਰੀ ਨਗਰ ਕੌਂਸਲ ਦੇ ਕੋਈ ਇਸ ਪਾਸੇ ਧਿਆਨ ਨਹੀਂ ਦੇ ਰਹੇ। ਦੂਜੇ ਪਾਸੇ ਸੀਵਰੇਜ ਬੋਰਡ ਵੱਲੋਂ ਪਾਣੀ ਪਾਣ ਕੇ ਨਾਮ ਤੇ ਪਾਈਪ ਪਾਏ ਗਏ, ਸੜਕ ਥੋੜੀ ਥੋੜੀ ਬਹੁਤ ਠੀਕ ਸੀ, ਉਹ ਵੀ ਤੋੜ ਦਿੱਤੀ ਗਈ, ਜਿਸ ਕਰਕੇ ਆਮ ਲੋਕ ਪਰੇਸ਼ਾਨ ਹੈ। ਰੋਜ਼ ਹਾਦਸੇ ਹੋ ਰਹੇ ਹੈ, ਕੋਈ ਜ਼ਖਮੀ ਹੁੰਦਾ ਹੈ, ਕੋਈ ਸਕੂਟਰ ਤੋਂ ਗਿਰਦਾ ਹੈ, ਕੋਈ ਮੋਟਰਸਾਈਕਲ ਤੋਂ। ਇਹ ਦੇਖੋ ਬਜ਼ੁਰਗ ਮਾਤਾ ਹੈ, ਇੱਥੋਂ ਲੰਘਦੀ ਹੋਣੀ, ਰੋਜ਼ ਕਿਸ ਤਰ੍ਹਾਂ ਸੱਟਾਂ ਲੱਗਦੀਆਂ ਲੋਕਾਂ ਨੂੰ। ਮਾਤਾ ਪ੍ਰਧਾਨ, ਇਹ ਸੜਕਾਂ ਦੇ ਹਾਲ ਕੀ ਹੈ?
ਨਾ। ਹਾਂ, ਬਹੁਤ ਸੜਕਾਂ ਦੇ ਕੀ ਆ, ਰੋੜੇ ਪਏ ਨੇ, ਰੋੜੇ ਪਏ ਨੇ, ਬੁੜੀਆਂ ਡਿੱਗਦੀਆਂ ਨੇ, ਕੋਈ ਚੱਕਦਾ ਨਹੀਂ, ਕੋਈ ਫੜਦਾ ਨਹੀਂ, ਬਹੁਤ ਆ।
ਹਾਂ, ਪੱਥਰ ਵੀ ਬਹੁਤ ਪਏ ਨੇ ਜੀ, ਸਿਆਣੇ ਬਿਆਣੇ ਸਾਡੇ ਵਰਗੇ ਤਾਂ ਡਿੱਗ ਜਾਂਦੇ ਨੇ ਜੀ।
ਪੱਥਰ ਕਿੰਨੇ ਗਏ? ਰੋਜ਼ ਲੋਕ ਹਾਦਸੇ ਕੇ ਸ਼ਿਕਾਰ ਹੋ ਰਹੇ ਹੈ। ਇੱਥੇ ਦੁਕਾਨਦਾਰ ਹੈ ਜਿਨ੍ਹਾਂ ਨੂੰ ਰੋਜ਼ ਮਿੱਟੀ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਹਾਂਜੀ,
ਬਹੁਤ ਜ਼ਿਆਦਾ ਬੁਰਾ ਹਾਲ ਆ। ਮਹੀਨੇ 'ਚ ਮੇਰੇ ਖਿਆਲ 'ਚ 3 ਵਾਰੀ ਸੜਕ ਪੱਟ ਚੁੱਕੇ ਨੇ। ਪਾਈਪ ਕਿੰਨਾ ਪਾਉਂਦੇ ਨੇ? 8 ਇੰਚੀ ਦਾ, 6 ਇੰਚੀ ਦਾ। ਜਦ ਇੱਕ ਵਾਰੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਪਾਈਪ ਕੀਮਾ ਪਊਗਾ, ਉਸ ਤੋਂ ਬਾਅਦ ਫੇਰ ਪੱਟ ਲੈਂਦੇ ਨੇ। ਉਰੇ ਮਿੱਟੀ ਨਾਲ ਬੁਰਾ ਹਾਲ ਹੋਇਆ ਪਿਆ, ਦੁਕਾਨਾਂ ਭਰੀਆਂ ਪਈਆਂ ਨੇ, ਵੱਟੇ ਵੱਜਦੇ ਨੇ, ਟਫਨ ਦੇ ਵੱਜਦੇ ਨੇ, ਟਫਨ ਟੁੱਟਦਾ, ਕੋਈ ਸੁਣਵਾਈ ਨਹੀਂ ਹੈਗੀ।
nagar concil ਵੱਲੋਂ ਔਰ ਸੀਵਰੇਜ ਔਰ ਵਾਟਰ ਸਪਲਾਈ ਵਿਭਾਗ ਵੱਲੋਂ ਬਿਨਾਂ ਪਲਾਨਿੰਗ ਦੇ ਕੰਮ ਹੋ ਰਿਹਾ, ਜਿਸ ਕਰਕੇ ਇਹ ਸਾਰਾ ਸਾਹਮਣੇ ਤੁਹਾਡੇ ਸਾਹਮਣੇ ਆ ਰਿਹਾ ਹੈ। ਬੱਸਾਂ ਵਾਲੇ ਵੀ ਦੇਖੋ, ਬੱਸਾਂ ਵੀ ਖੜ ਗਈਆਂ, ਆਵਾਜਾਈ ਠੱਪ ਹੋ। ਤੁਸੀਂ ਇਹ ਦੇਖੋ, ਇਹ ਜਿਹੜੇ ਰੋਡ ਹੈ, ਲੋਕ ਲੰਘਦੇ ਹੈ, ਰੋਡ ਦੇ ਉੱਤੇ ਬੰਦਾ ਗਿਰਦਾ ਹੈ ਔਰ ਲਗਾਤਾਰ ਹਾਦਸੇ ਹੋ ਰਹੇ ਹੈ। ਕੋਈ ਮੋਟਰਸਾਈਕਲ ਸਵਾਰ ਹੈ, ਗਿਰਦਾ ਹੈ ਵਾਰ-ਵਾਰ, ਸਾਰੀ ਸੜਕ ਪੱਟਦੀ। ਵੀਰ ਜੀ, ਕਿੰਨੀ ਮੁਸ਼ਕਿਲ ਆ ਰਹੀ ਹੈ ਸੜਕ ਤੇ? ਕਿੰਨੀ ਮੁਸ਼ਕਿਲ ਸੜਕ ਖੱਡੇ ਹੈ, ਖੱਡਿਆਂ ਵਿੱਚ ਕੀ ਹੁੰਦਾ ਫਿਰ?
ਬਹੁਤ ਮੁਸ਼ਕਲ ਆ ਰਹੀ ਹੈ ਜੀ, ਬਹੁਤ ਮੁਸ਼ਕਲ, ਬਹੁਤ ਖੱਡੇ ਨੇ, ਬਹੁਤ
ਸੱਟਾਂ ਲੱਗ ਰਹੀਆਂ,
ਖੱਟਾਂ ਲੱਗ ਰਹੀਆਂ ਜੀ।
ਐਕਸੀਡੈਂਟ ਹੁੰਦਾ ਜੀ।
ਐਕਸੀਡੈਂਟ ਹੁੰਦੇ।
ਹਾਂਜੀ, ਐਕਸੀਡੈਂਟ ਹੁੰਦਾ, ਬਹੁਤ ਬੁਰਾ ਹਾਲ ਜੀ।
ਦੇ ਬਹੁਤ ਗੰਦੇ ਹਾਲਾਤ ਨੇ ਜੀ, ਐਕਸੀਡੈਂਟ ਦੇ ਬਹੁਤ ਕਾਰਨ ਨੇ, ਬਰਸਾਤਾਂ 'ਚ ਬਹੁਤ ਦਿੱਕਤ ਆਏਗੀ ਇੱਥੇ।
ਦੁਕਾਨਦਾਰ ਇਹ ਕੰਮ ਕਾਰੋਬਾਰ ਗਾਹਕ ਆਂਦਾ ਮਿੱਟੀ ਉੱਡਦੀ।
ਕਾਰੋਬਾਰ ਦਾ ਹੈ ਹੀ ਨਹੀਂ, ਇਹ ਦੇਖ ਲਓ ਕੀ ਹਾਲ ਹੈ ਬਈ, ਜਾਮ ਦੇਖੋ ਕਿੰਨਾ ਲਾ ਰੱਖਿਆ ਇਹਨਾਂ ਨੇ ਇਸ ਕਰਕੇ, ਸੜਕਾਂ ਕਰਕੇ ਜੀ। ਹਾਂਜੀ।
ਸੜਕ ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ। ਪਰੇਸ਼ਾਨੀ ਬਹੁਤ ਹੈ ਜੀ, ਇੱਥੇ ਸੜਕ ਬਣਦੀ ਹੈ, ਮੈਨੂੰ ਲੱਗਦਾ ਵੀ ਜਿਵੇਂ ਇੱਕ ਢੋਂਗ ਹੀ ਚੱਲ ਰਿਹਾ। ਸੜਕ ਬਣਾ ਕੇ ਦੁਬਾਰਾ ਪੱਟ ਦਿੰਦੇ ਨੇ, ਫਿਰ ਪੈਪ ਪਾ ਦਿੰਦੇ ਨੇ, ਮਸਾਂ ਕੋਈ ਪਾਣੀ ਦਾ ਹੱਲ ਹੁੰਦਾ 6 ਮਹੀਨੇ ਸਾਲ ਬਾਅਦ, ਫਿਰ ਉਦੋਂ ਬਾਅਦ ਦੁਬਾਰਾ ਸੜਕ ਦਾ ਬੁਰਾ ਹਾਲ ਜੀ।
ਫਿਰ ਪੜ ਦਿੰਦੇ ਆ।
ਇੱਥੇ ਇਹੀ ਹਾਲ ਚੱਲੀ ਜਾਣਾ, ਡੇਲੀ ਐਕਸੀਡੈਂਟ ਹੋ ਰਹੇ ਨੇ। ਕੱਲ੍ਹ ਇੱਕ ਦੁਕਾਨ ਦਾ ਟਫਨ ਟੁੱਟ ਗਿਆ, 30-40 ਹਜ਼ਾਰ ਤੋਂ ਘੱਟ ਦਾ ਟਫਨ ਨਹੀਂ ਹੈਗਾ। ਮਾੜਾ ਬੰਦਾ ਕਿੱਥੋਂ ਕਰ ਲੂ ਜੀ ਕੰਮ? ਦੁਕਾਨਾਂ 'ਚ ਬੈਠਣਾ ਔਖਾ ਹੋਇਆ ਪਿਆ ਮਿੱਟੀ ਕਰਕੇ।
ਅਧਿਕਾਰੀ ਕੋਈ ਸੁਣਦਾ ਆਂਦਾ ਕੋਈ ਦੇਖਣ?
ਕੋਈ ਨਹੀਂ ਸੁਣਦਾ ਜੀ, ਸਾਰੇ ਅਧਿਕਾਰੀ ਇਸੇ ਰੋਡ ਤੋਂ ਲੰਘਦੇ ਨੇ ਤੇ ਕੋਈ ਅਧਿਕਾਰੀ ਨੂੰ ਨਹੀਂ ਦਿਖ ਰਿਹਾ।
ਹੁਣ ਆਏ ਸੀ, ਕਹਿੰਦੇ ਐਪਲੀਕੇਸ਼ਨ ਦੇ ਕੇ ਆਓ ਕਹਿੰਦੇ।
ਅਧਿਕਾਰੀਆਂ ਨੂੰ ਦਿਖਦਾ ਇੱਥੇ?
ਹੁਣ ਆਏ ਸੀਗੇ, ਕਹਿੰਦੇ ਐਪਲੀਕੇਸ਼ਨ ਦੇ ਕੇ ਆਓ। ਪਹਿਲਾਂ ਪੱਟਿਆ ਸੀਵਰੇਜ ਬਣਾਉਣ ਆ ਗਏ, ਹੁਣ ਸਰ ਸਾਨੂੰ ਮੇਰੇ ਚਾਹੁੰਦੇ, ਕਹਿੰਦੇ ਐਪਲੀਕੇਸ਼ਨ ਦੇ ਕੇ ਆਓ ਪਹਿਲਾਂ, ਫਿਰ ਤੁਸੀਂ ਰੋਡ ਜਾਮ ਕਰਿਓ।
ਕਿਹੜੀ ਮੈਡਮ ਕਹਿੰਦੀ?
ਸਾਰੇ ਭਾਜੀ ਕਹਿੰਦੇ ਆਪਣੇ ਮੁਲਾਜ਼ਮ ਨੇ, ਕਹਿੰਦੇ ਐਪਲੀਕੇਸ਼ਨ ਦੇ ਕੇ ਆਓ ਪਹਿਲਾਂ, ਉੱਥੇ ਜਾ ਕੇ ਫਿਰ ਸੁਣਾਂਗੇ।
ਐਪਲੀਕੇਸ਼ਨ ਤੋਂ ਬਹੁਤ ਵਾਰ ਵੀ ਅਸੀਂ
ਐਪਲੀਕੇਸ਼ਨ ਬਹੁਤ ਚਲੇ ਗਏ ਆ।
ਸਰ, ਬਹੁਤ ਦੁਕਾਨਦਾਰ ਪਰੇਸ਼ਾਨ ਹੋਏ ਪਏ ਨੇ ਜੀ। ਮਿੱਟੀ ਬਹੁਤ ਚੜ ਰਹੀ ਹੈ, ਸਾਨੂੰ ਬੈਠਣਾ ਔਖਾ ਹੋਇਆ ਪਿਆ, ਜੀਣਾ ਉੱਭਰ ਹੋਇਆ ਪਿਆ ਸਾਡਾ ਜੀ। ਦੁਕਾਨਾਂ ਸਾਡੇ ਦੁਕਾਨਦਾਰ ਸਾਡੇ ਕੋਲ ਕੋਈ ਆ ਨਹੀਂ ਰਿਹਾ, ਸਾਡੇ ਕੋਲ ਗਾਹਕ ਨਹੀਂ ਚੜ ਰਿਹਾ ਕੋਈ। ਮਿੱਟੀ ਇੰਨੀ ਨਹੀਂ ਚੜੀ ਪਈ ਹੈ, ਦੁਕਾਨਾਂ ਦੇ ਅੰਦਰ ਵੜ ਕੇ ਦੇਖ ਲਓ ਜੀ, ਕੋਈ ਆ ਕੇ ਖੜਦਾ ਨਹੀਂ।
ਦੁਕਾਨਦਾਰਾਂ ਕੇ ਹਾਲਾਤ ਤੁਸੀਂ ਦੇਖ ਲਓ ਵੀ ਸੜਕਾਂ ਬਣਾਈ ਜਾਂਦੀਆਂ, ਪੱਟੇ ਲੱਖਾਂ ਰੁਪਏ ਸਰਕਾਰ ਤੋਂ ਵੱਖ-ਵੱਖ ਮਹਿਕਮਿਆਂ ਵੱਲੋਂ ਸੜਕਾਂ ਵਾਸਤੇ, ਸੀਵਰੇਜ ਵਾਸਤੇ ਆਉਂਦਾ, ਲੇਕਿਨ ਉਹ ਪੈਸਾ ਕਿੱਥੇ ਜਾਂਦਾ ਹੈ, ਕਿੱਥੇ ਨਹੀਂ, ਲੋਕ ਪਰੇਸ਼ਾਨੀ। ਅਰੋੜਾ ਸਾਹਿਬ ਤੋਂ
ਮੁਸ਼ਕਿਲ ਹੈ ਜੀ ਬਹੁਤ ਜ਼ਿਆਦਾ, ਇੰਨੀ ਕੀ ਮਿੱਟੀ ਉੱਡਦੀ ਹੈ ਕਿਤੇ ਬਹਿਣਾ ਔਖਾ ਹੋਇਆ ਪਿਆ ਜੀ। ਸਵੇਰ ਤੋਂ ਸ਼ਾਮ ਤੱਕ ਲੱਗ ਰਹੇ ਨੇ ਪਾਣੀ ਪਾਉਣ ਨੂੰ। ਹਾਂਜੀ ਹਾਂਜੀ, ਮਜਬੂਰੀ ਪਿੱਛੇ ਜੀ।
ਤੇ ਕੀ ਕਹਿ ਰਹੇ ਅਧਿਕਾਰੀ, ਕੋਈ ਆਇਆ ਤੁਹਾਡੇ ਕੋਲ ਹੁਣ ਤੱਕ?
ਹਾਲ ਤਾਂ ਫਿਲਹਾਲ ਤੇ ਕੋਈ ਨਹੀਂ ਆਇਆ ਜੀ।
ਬੈਠੋਗੇ ਉਰੇ?
ਜੋ ਤੱਕ ਕੋਈ ਆਂਦਾ ਨਹੀਂ ਮੇਨ ਤਾਂ ਜੀ।
ਜਦ ਤੱਕ ਕੋਈ ਅਧਿਕਾਰੀ ਨਹੀਂ ਆਂਦਾ।
ਇਹ ਜੀ ਅਸੀਂ ਸੀਵਰੇਜ ਬੋਰਡ ਨੇ ਪਾਈਪਲਾਈਨ ਪਾਈ ਸੀਗੀ ਜੀ, ਉਹਦੇ ਬਾਅਦ ਇਹ ਹੁਣ ਇਹਨਾਂ ਨੇ ਠੀਕ ਕਰਤਾ, ਮਿੱਟੀ ਮੁੱਟੀ ਪਾਤੀ ਹੈ। ਇਹ ਬਾਰਿਸ਼ ਦਾ ਕਰਕੇ ਦਬ ਜਾਣੀ ਸੀ ਜੇ ਲਾਈਨ ਤੁਰੰਤ ਬੰਦ ਕਰਦੇ ਆਪਾਂ। ਹੁਣ ਇਹ ਬਾਰਿਸ਼ ਇੱਕ ਅੱਧੀ ਪੈ ਗਈ ਹੈ, ਹੁਣ ਇਹਨੂੰ ਪੱਧਰ ਕਰਕੇ ਅਸੀਂ ਜਲਦੀ ਕਰਵਾ ਦਾਂਗੇ। ਹਫ਼ਤੇ 10 ਦਿਨ ਦੇ ਵਿੱਚ ਚੱਲ ਪਏਗਾ ਜੀ ਕੰਮ। ਇਸ ਤੋਂ ਪਹਿਲਾਂ ਅਸੀਂ ਪੱਧਰ ਕਰਵਾ ਕੇ ਨਾ ਪਾਣੀ ਦਾ ਛਿੜਕਾਅ ਕਰਾ ਦਾਂਗੇ ਤਾਂ ਕਿ ਜਿਹੜਾ ਡਸਟ ਹੈ ਲੋਕਾਂ ਦੇ ਘਰਾਂ 'ਚ।
ਸਰ, ਮੇਰੇ ਕੋਲ ਪਹੁੰਚੇ ਸੀਗੇ ਬੰਦੇ ਅਤੇ ਉਹ ਆਪਾਂ ਨੇ ਹੱਲ ਕਰਵਾਇਆ ਸੀਗਾ ਮੈਟਰ ਵੀ ਉੱਥੇ ਗਰਦਾ ਉੱਡ ਰਿਹਾ ਸੀਗਾ ਅਤੇ ਜਿਹੜੀ ਇਹ ਇਸ ਵੇਲੇ ਵਾਟਰ ਸਪਲਾਈ ਦੀ ਪਾਈਪਲਾਈਨ ਪੈ ਰਹੀ ਹੈ, ਉਹ ਵੀ ਜਨਤਾ ਦੀ ਸਹੂਲਤ ਦੇ ਲਈ ਬਣਾਈ ਜਾ ਰਹੀ ਹੈ ਅਤੇ ਉਹ ਥੋੜ੍ਹਾ ਜਿਹਾ ਕੋਆਪਰੇਟ, ਮਤਲਬ ਅਸੀਂ ਸਹਿਯੋਗ ਮੰਗਦੇ ਹਾਂ ਸ਼ਹਿਰ ਵਾਸੀਆਂ ਤੋਂ ਅਤੇ ਵੀ ਕੋਆਪਰੇਟ ਕਰਨ ਜਲਦੀ ਪ੍ਰੋਪਰ ਤਰੀਕੇ ਨਾਲ ਜਦੋਂ ਸੀਵਰੇਜ ਦੀ ਜਿਹੜੀ ਸੋਰੀ ਇਹ ਵਾਟਰ ਸਪਲਾਈ ਦੀ ਪਾਈਪਲਾਈਨ ਹੈ, ਇਹ ਜਦੋਂ ਪੈ ਜਾਂਦੀ ਹੈ ਅਤੇ ਬਾਕੀ ਜਿਹੜਾ ਕੰਮ ਹੈ ਉਹ ਅੰਡਰ ਪ੍ਰੋਸੈਸ ਹੈ ਜੀ, ਉਹ ਵੀ ਅਸੀਂ ਜਲਦੀ ਕਰਵਾ ਕੇ ਦੇ ਰਹੇ ਹਾਂ। ਤਕਰੀਬਨ ਸਾਰੇ ਐਸਟੀਮੇਟ ਲੱਗੇ ਹੋਏ ਨੇ, ਆਪਾਂ ਨੇ ਪ੍ਰੋਪਰ ਤਰੀਕੇ ਨਾਲ ਕੰਮ ਕਰਨਾ। ਅਸੀਂ ਪੂਰਾ ਸਹਿਯੋਗ ਸਾਡੇ ਵੱਲੋਂ ਵੀ ਦੇਵਾਂਗੇ ਅਤੇ ਜਨਤਾ ਤੋਂ ਵੀ ਸਹਿਯੋਗ ਮੰਗਦੇ ਹਾਂ।
ਨਹੀਂ, ਜਿਹੜੇ ਮਹਿਕਮੇ ਇਹ ਯੋਜਨਾਬੱਧ ਤਰੀਕੇ ਦੇ ਕੰਮ ਕਿਉਂ ਨਹੀਂ ਕਰਦੇ?
ਸਰ, ਮੇਰੀ ਗੱਲ ਹੋਈ ਹੈ ਜੀ, ਮਹਿਕਮੇ ਨਾਲ ਵੀ ਗੱਲ ਹੋ ਚੁੱਕੀ ਹੈ ਮੇਰੀ, ਉਹ ਕਹਿੰਦੇ ਸੀ ਜਲਦੀ ਅਸੀਂ ਕਰਵਾ ਕੇ ਦੇ ਰਹੇ ਹਾਂ।
ਜਦ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਆ ਕੇ ਵਿਸ਼ਵਾਸ ਨਹੀਂ ਦਵਾ। ਤੁਸੀਂ ਇਸ ਪਾਸੇ ਵੀ ਦੇਖੋ, ਇਸ ਪਾਸੇ ਦੇਖੋ, ਇਹ ਸਾਰੀ ਸੜਕ ਇਹਨਾਂ ਨੇ ਪਾਈਪ ਪੈਣ ਦੇ ਨਾਮ ਤੇ ਵਾਟਰ ਸਪਲਾਈ ਵਿਭਾਗ ਦੇ ਪਾਣੀ ਪਾਣ ਕੇ ਨਾਮ ਤੇ ਸਾਰੀ ਸੜਕ ਉੱਥੋਂ ਪੜਤੀ, ਉੱਥੋਂ ਲੈ ਕੇ ਇੱਧਰ ਪੰਜਾਬ ਨੈਸ਼ਨਲ ਬੈਂਕ ਤੱਕ ਸਾਰੀ ਸੜਕ ਨੂੰ ਪੜ ਦਿੱਤਾ ਹੈ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਲਗਾਤਾਰ ਮੰਗ ਕਰ ਰਹੇ ਹੈ ਵੀ ਜਿਹੜੀ ਇਹ ਸੜਕ ਬਣਾਈ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਵੇ, ਲੇਕਿਨ ਪ੍ਰਸ਼ਾਸਨ ਦੇ ਅਧਿਕਾਰੀ ਕਦੋਂ ਨਗਰ ਕੌਂਸਲ ਤੇ ਕਦ ਨਗਰ ਕੌਂਸਲ ਜਾਗੇਗੀ ਔਰ ਇਸ ਸੜਕ ਨੂੰ ਬਣਾਵੇਗੀ, ਇਸ ਸਮੇਂ ਦੱਸੇਗਾ। ਲੇਕਿਨ ਇਸ ਵਕਤ ਲੋਕਾਂ ਦਾ ਗੁੱਸਾ ਫੁੱਟਿਆ, ਲੋਕ ਸੜਕ ਤੇ ਆਏ ਹੈ, ਮਜਬੂਰ ਹੋ ਕੇ ਲੋਕਾਂ ਨੂੰ ਸੜਕ ਤੇ ਆਉਣਾ ਪੈਂਦਾ। ਅਧਿਕਾਰੀਆਂ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੀ ਲੋਕਾਂ ਦੀ ਸਮੱਸਿਆ ਹੈ, ਮੁੱਢਲੀ ਸਮੱਸਿਆ ਹੈ, ਉਸ ਦਾ ਤੁਰੰਤ ਹੱਲ ਕੀਤਾ ਜਾਵੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.